ਹਾਂਜੀ, ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਇੱਕ ਕਮੈਂਟ ਦਾ ਜਿਹੜਾ ਰਿਪਲਾਈ ਆ ਉਹ ਜ਼ਰੂਰ ਕਰਾਂਗੇ। ਇਸ ਰਿਪਲਾਈ ਦੇ ਨਾਲ ਕਈਆਂ ਦੀ ਸੋਚ ਆ ਜਿਹੜੀ ਉਹਨੂੰ ਫਰਕ ਪੈਣਾ ਆ, ਇਸੇ ਲਈ ਆਪਾਂ ਇਸ ਕਮੈਂਟ ਦਾ ਜਿਹੜਾ ਰਿਪਲਾਈ ਆ ਉਹ ਜ਼ਰੂਰ ਕਰਨਾ ਹੈ ਇੱਥੇ ਵੀਡੀਓ ਦੇ ਵਿੱਚ। ਇੱਕ ਮੇਰੀ ਭੈਣ ਨੇ ਹਫ਼ਤਾ ਕੁ ਪਹਿਲਾਂ ਮੈਨੂੰ ਕਮੈਂਟ ਕੀਤਾ ਸੀ ਕਿ ਮੈਂ ਤੁਹਾਡੀਆਂ ਵੀਡੀਓਜ਼ ਦੇਖ ਕੇ ਇਹ ਕੰਮ ਤਾਂ ਸ਼ੁਰੂ ਕਰ ਲਿਆ ਆ, ਪਰ ਜਿਹੜਾ ਮੇਰਾ ਆਂਢ ਗੁਆਂਢ ਆ ਉਹ ਮਜ਼ਾਕ ਬਹੁਤ ਉਡਾਉਂਦਾ ਆ। ਸੋ ਭੈਣੇ, ਪਹਿਲੀ ਗੱਲ ਤਾਂ ਇਹ ਆ ਕਿ ਤੁਸੀਂ ਜਿਹੜਾ ਕੰਮ ਆ ਉਹ ਆਪਣੇ ਲਈ ਕਰਨਾ ਆ, ਆਂਢ ਗੁਆਂਢ ਦੇ ਲਈ ਨਹੀਂ ਕਰਨਾ ਹੈਗਾ। ਤੁਸੀਂ ਕੰਮ ਕੋਈ ਵੀ ਸ਼ੁਰੂ ਕਰ ਲਓ, ਜਾਂ ਤੁਸੀਂ ਪਰਸ ਪਾ ਕੇ ਰੋਜ਼ ਸ਼ਹਿਰ ਜਾਓ, ਕੋਈ ਜੋਬ ਕਰਨ ਲੱਗ ਜਾਓ, ਫਿਰ ਵੀ ਆਂਢ ਗੁਆਂਢ ਕਹਿਣਗੇ ਕਿ ਪਤਾ ਨਹੀਂ ਕਿੱਥੇ ਜਾਂਦੀ ਆ। ਸੋ ਆਪਾਂ ਆਂਢ ਗੁਆਂਢ ਦੀ ਜਿਹੜੀ ਸੋਚ ਆ ਉਹ ਕਦੇ ਨਹੀਂ ਬਦਲ ਸਕਦੇ। ਜ਼ਿਆਦਾਤਰ ਇਹੋ ਜਿਹੀ ਸੋਚ ਅਨਪੜ੍ਹ ਲੋਕਾਂ ਦੀ ਹੁੰਦੀ ਆ, ਜਿਨ੍ਹਾਂ ਨੇ ਨਾ ਖੁਦ ਕੁਛ ਕਰਨਾ ਹੁੰਦਾ ਆ ਅਤੇ ਨਾ ਹੀ ਕਿਸੇ ਨੂੰ ਕੁਛ ਕਰਨ ਦੇਣਾ ਹੁੰਦਾ ਆ। ਠੀਕ ਆ। ਅਤੇ ਜਿਹੜੇ ਪੜ੍ਹੇ ਲਿਖੇ ਲੋਕ ਹੁੰਦੇ ਨੇ ਉਹਨਾਂ ਦੀ ਅਕਸਰ ਸੋਚ ਵੱਡੀ ਹੀ ਹੁੰਦੀ ਆ। ਮੈਨੂੰ ਪੜ੍ਹੇ ਲਿਖੇ ਲੋਕ ਆ ਜਿਹੜੇ ਹਮੇਸ਼ਾ ਹਿੰਮਤ ਹੀ ਦੇ ਕੇ ਜਾਂਦੇ ਆ। ਫੇਸਬੁੱਕ ਹੋਵੇ ਜਾਂ ਇੰਸਟਾਗ੍ਰਾਮ ਹੋਵੇ ਜਾਂ ਯੂਟਿਊਬ ਚੈਨਲ ਹੋਵੇ, ਇੱਥੇ ਵੀ ਇਹੋ ਜਿਹੇ ਪੜ੍ਹੇ ਲਿਖੇ ਲੋਕ ਹੀ ਆ ਜਿਹੜੇ ਹਿੰਮਤ ਦਿੰਦੇ ਨੇ। ਠੀਕ ਆ। ਇਹ ਜਿਹੜਾ ਕੰਮ ਆ ਇਹ ਕੋਈ ਛੋਟਾ ਕੰਮ ਨਹੀਂ ਹੈਗਾ। ਜਿਹੜਾ ਲੋਕ ਮਜ਼ਾਕ ਉਡਾਉਂਦੇ ਨੇ ਉਹ ਅਸਲ ਵਿੱਚ ਖੁਦ ਮਿਹਨਤ ਨਹੀਂ ਕਰਨਾ ਚਾਹੁੰਦੇ। ਦੇਖ ਭੈਣੋ, ਤੁਹਾਡੇ ਘਰੇ ਰੋਟੀ ਖਤਮ ਹੋ ਗਈ, ਡਰੰਮ ਵਿੱਚ ਦਾਣੇ ਖਤਮ ਹੋ ਗਏ, ਤਾਂ ਆਂਢ ਗੁਆਂਢ ਨੇ ਨਹੀਂ ਰੋਟੀ ਦੇਣੀ ਹੈਗੀ। ਕੋਈ ਇੱਕ ਦਿਨ ਦੇ ਦੂ, ਕੋਈ ਦੋ ਦਿਨ ਦੇ ਦੂ, ਪਰ ਸਾਰੀ ਜ਼ਿੰਦਗੀ ਕੋਈ ਨਹੀਂ ਦਿੰਦਾ ਹੈਗਾ। ਤੁਸੀਂ ਕੰਮ ਕਰਨਾ ਆ ਆਪਣੇ ਲਈ, ਖੁਦ ਲਈ, ਅਤੇ ਜਿਹੜਾ ਕੋਈ ਮਜ਼ਾਕ ਉਡਾਉਂਦਾ ਆ ਉਹਨੂੰ ਉਡਾਣ ਦਿਓ। ਆਪਾਂ ਕਿਸੇ ਦਾ ਮੂੰਹ ਨਹੀਂ ਬੰਦ ਕਰ ਸਕਦੇ, ਪਰ ਹਾਂ ਆਪਾਂ ਕੰਮ ਨੂੰ ਵਧੀਆ ਤਰੀਕੇ ਨਾਲ ਕਰਕੇ, ਵਧੀਆ ਕਮਾਈ ਕਰਕੇ ਉਹਨਾਂ ਦੇ ਜਿਹੜੇ ਮੂੰਹ ਆ ਜ਼ਰੂਰ ਬੰਦ ਕਰਵਾ ਸਕਦੇ ਹਾਂ। ਸੋ ਇਹ ਜਿਹੜਾ ਕੰਮ ਆ ਤੁਸੀਂ ਸ਼ੁਰੂ ਕੀਤਾ ਆ, ਇਹਨੂੰ ਚਾਲੂ ਰੱਖੋ, ਬੰਦ ਨਾ ਕਰਿਓ ਕਿਸੇ ਦੇ ਮਗਰ ਲੱਗ ਕੇ। ਜਦੋਂ ਤੁਹਾਡੇ ਕੋਲੇ ਚਾਰ ਪੈਸੇ ਆਉਣ ਲੱਗ ਜਾਣੇ ਨੇ ਅਤੇ ਸਭ ਨੇ ਹੀ ਕੰਮ ਆ ਜਿਹੜਾ ਵਧੀਆ ਹੀ ਕਹਿਣਾ ਆ, ਅਤੇ ਮਜ਼ਾਕ ਕਰਨ ਵਾਲਿਆਂ ਦੇ ਜਿਹੜੇ ਮੂੰਹ ਨੇ ਉਹ ਆਪਣੇ ਆਪ ਹੀ ਬੰਦ ਹੋ ਜਾਣਗੇ। ਕਿਉਂਕਿ ਘਰ ਰਹਿ ਕੇ ਤੁਸੀਂ ਜੇਕਰ ਇਸ ਕੰਮ ਤੋਂ ਕਮਾਈ ਕਰ ਰਹੇ ਆ ਤਾਂ ਕੋਈ ਹਰਜ ਨਹੀਂ ਹੈਗਾ। ਅਤੇ ਹੁਣ ਮੈਂ ਗੱਲ ਕਰਦੀ ਹਾਂ ਕਿ ਜਨਵਰੀ ਮਹੀਨੇ ਮੈਂ ਕਿੰਨੀ ਕਮਾਈ ਕੀਤੀ ਮੁਰਗੀਆਂ ਤੋਂ। ਜਨਵਰੀ ਮਹੀਨੇ ਦੇ ਵਿੱਚ ਮੇਰੀਆਂ ਕੁਛ ਮੁਰਗੀਆਂ ਜਿਹੜੀਆਂ ਉਹ ਮਰ ਗਈਆਂ ਅਤੇ ਮਤਲਬ ਕੁਛ ਕੀ ਇਹ ਨਹੀਂ ਹੈਗਾ ਕਿ ਬਹੁਤ ਦਸ ਬਾਰਾਂ ਮੁਰਗੀਆਂ ਮਰ ਗਈਆਂ, ਦੋ ਚਾਰ ਮੁਰਗੀਆਂ ਜਿਹੜੀਆਂ ਮੇਰੀਆਂ ਮਰ ਗਈਆਂ, ਜਿਹੜੀਆਂ ਪੁਰਾਣੀਆਂ ਮੁਰਗੀਆਂ ਸੀਗੀਆਂ, ਢਾਈ ਸਾਲ ਪੁਰਾਣੀਆਂ, ਜਿਨ੍ਹਾਂ ਦੀ ਮੈਂ ਹਮੇਸ਼ਾ ਗੱਲ ਕਰਦੀ ਹਾਂ ਬਈ ਢਾਈ ਕੁ ਸਾਲ ਪਹਿਲਾਂ ਆਪਾਂ ਮੁਰਗੀਆਂ ਜਿਹੜੀਆਂ ਲੈ ਕੇ ਆਏ ਸੀ, ਚੂਚੇ ਛੋਟੇ ਬੱਚੇ, ਅਤੇ ਉਹ ਮੁਰਗੀਆਂ ਬਹੁਤ ਹੀ ਜ਼ਿਆਦਾ ਵਧੀਆ ਨਸਲ ਦੀਆਂ ਸੀ ਅਤੇ ਬਹੁਤ ਹੀ ਜ਼ਿਆਦਾ ਉਹਨਾਂ ਨੇ ਆਂਡੇ ਦਿੱਤੇ ਅਤੇ ਬਹੁਤ ਹੀ ਜ਼ਿਆਦਾ ਜਿਹੜੀ ਕਮਾਈ ਦਿੱਤੀ ਉਹਨਾਂ ਮੁਰਗੀਆਂ ਨੇ। ਉਹਨਾਂ ਪੁਰਾਣੀਆਂ ਮੁਰਗੀਆਂ ਦੇ ਵਿੱਚੋਂ ਕੁਛ ਮੁਰਗੀਆਂ ਆਪਣੀਆਂ ਜਿਹੜੀਆਂ ਮਰ ਗਈਆਂ ਅਤੇ ਵਿੱਚੋਂ ਜਿਹੜੀਆਂ ਆਪਣੇ ਕੋਲ ਆ ਪੁਰਾਣੀਆਂ ਮੁਰਗੀਆਂ, ਉਹ ਬਹੁਤ ਹੀ ਘੱਟ ਆਂਡੇ ਦਿੰਦੀਆਂ ਨੇ ਅਤੇ ਜਿਹੜੀਆਂ ਨਵੀਆਂ ਮੁਰਗੀਆਂ ਨੇ ਉਹ ਲਗਭਗ ਸਾਰੀਆਂ ਹੀ ਆਂਡੇ ਦਿੰਦੀਆਂ ਨੇ। ਅਤੇ ਕੁੱਲ ਮਿਲਾ ਕੇ ਜਨਵਰੀ ਮਹੀਨੇ ਇੱਕ ਦਿਨ ਦਾ ਆਪਾਂ ਤਿੰਨ ਕੁ ਸੌ ਰੁਪਈਆ ਕਮਾਇਆ, ਕਿਉਂਕਿ ਪੰਦਰਾਂ ਕੁ ਮੁਰਗੀਆਂ ਜਿਹੜੀਆਂ ਆਂਡੇ ਦੇ ਦਿੰਦੀਆਂ ਨੇ, ਸੋਰੀ ਪੰਦਰਾਂ ਤੋਂ ਜ਼ਿਆਦਾ ਮੁਰਗੀਆਂ ਆਂਡੇ ਰੋਜ਼ ਦੇ ਦੇ ਦਿੰਦੀਆਂ ਨੇ, ਕਈ ਵਾਰ ਵੀਹ, ਕਈ ਵਾਰ ਅਠਾਰਾਂ, ਕਈ ਵਾਰ ਉੱਨੀ। ਅਤੇ ਇਸ ਹਿਸਾਬ ਦੇ ਨਾਲ ਜੇਕਰ ਆਪਾਂ ਪੰਦਰਾਂ ਰੁਪਏ ਨੂੰ ਇੱਕ ਆਂਡਾ ਵੇਚਦੇ ਹਾਂ ਅਤੇ ਜਿਹੜਾ ਤਿੰਨ ਕੁ ਸੌ ਰੁਪਈਆ ਆਪਣਾ ਇੱਕ ਦਿਨ ਦਾ ਬਣ ਜਾਂਦਾ ਆ। ਅਤੇ ਤਿੰਨ ਕੁ ਸੌ ਨੂੰ ਹੁਣ ਕਈਆਂ ਨੇ ਕਹਿਣਾ ਵੀ ਬਸ ਸਿਰਫ ਤਿੰਨ ਕੁ ਸੌ ਰੁਪਈਆ, ਅਤੇ ਬਈ ਤਿੰਨ ਸੌ ਰੁਪਈਆ ਜਿਹੜਾ ਸਾਰਾ ਦਿਨ ਟੁੱਟ ਟੁੱਟ ਕੇ ਦਿਹਾੜੀ ਕਰਨੀ ਹੁੰਦੀ ਆ, ਉਹਦਾ ਮਸੀਂ ਬਣਦਾ ਅਤੇ ਮੈਂ ਵਿਹਲੀ ਬੈਠੀ ਕਮਾ ਲੈਂਦੀ ਹਾਂ। ਠੀਕ ਆ, ਸਵੇਰੇ ਇਹਨਾਂ ਨੂੰ ਖੋਲ੍ਹਣਾ ਹੁੰਦਾ ਆ ਅਤੇ ਸ਼ਾਮ ਨੂੰ ਇਹਨਾਂ ਨੂੰ ਸਿਰਫ ਬੰਦ ਕਰਨਾ ਹੁੰਦਾ ਆ। ਬਸ ਇਹ ਆਪਣੇ ਆਪਣੇ ਖੁੱਡਿਆਂ ਦੇ ਵਿੱਚ ਚਲੇ ਜਾਂਦੀਆਂ ਨੇ ਅਤੇ ਆਪਾਂ ਸਿਰਫ ਇਹਨਾਂ ਦੀ ਤਾਕੀ ਆ ਜਿਹੜੀ ਉਹ ਲਾ ਦਈਦੀ ਆ। ਅਤੇ ਤਿੰਨ ਸੌ ਨੂੰ ਜੇਕਰ ਤੁਸੀਂ ਗੁਣਾ ਕਰਦੇ ਆ ਤੀਹ ਦਿਨਾਂ ਦੇ ਹਿਸਾਬ ਦੇ ਨਾਲ, ਮਹੀਨੇ 'ਚ ਤੀਹ ਦਿਨ ਹੁੰਦੇ ਨੇ, ਅਤੇ ਉਹਦੇ ਹਿਸਾਬ ਦੇ ਨਾਲ ਜੇਕਰ ਤੁਸੀਂ ਗੁਣਾ ਕਰਦੇ ਆ ਤਾਂ ਨੌ ਹਜ਼ਾਰ ਰੁਪਈਆ ਜਿਹੜਾ ਬਣਦਾ ਆ। ਹੁਣ ਨੌ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਇਹਨਾਂ ਦੀ ਫੀਡ ਦਾ ਖਰਚਾ ਕੱਢ ਦਿਓ, ਕਿਉਂਕਿ ਮੇਰੇ ਕੋਲੇ ਤਾਂ ਚਲੋ ਖੁੱਲ੍ਹੀ ਜਗ੍ਹਾ ਹੈਗੀ ਆ, ਮੇਰਾ ਤਾਂ ਇਹਨਾਂ ਨੂੰ ਫੀਡ ਨਾ ਪਾਏ ਬਿਨਾਂ ਵੀ ਸਰ ਜਾਂਦਾ ਆ। ਬਾਕੀ ਆਪਾਂ ਖੇਤੀਬਾੜੀ ਦਾ ਕੰਮ ਕਰਦੇ ਹਾਂ ਅਤੇ ਖੇਤੀਬਾੜੀ ਦੇ ਕੰਮ ਦੇ ਵਿੱਚ ਲਗਭਗ ਤੁਹਾਨੂੰ ਪਤਾ ਹੀ ਆ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਘਰੇਲੂ ਚੀਜ਼ਾਂ ਹੀ ਹੁੰਦੀਆਂ ਨੇ ਜਿਨ੍ਹਾਂ ਦੇ ਸਿਰ 'ਤੇ ਆਪਾਂ ਇਹਨਾਂ ਨੂੰ ਪਾਲ ਸਕਦੇ ਹਾਂ, ਜਿਵੇਂ ਕਿ ਕਣੀ ਹੋ ਗਈ ਅਤੇ ਛਿੱਟੀ ਹੋ ਗਈ, ਬਾਕੀ ਜਿਹੜੀ ਰਹਿੰਦ ਖੂੰਹਦ ਹੁੰਦੀ ਆ, ਪੱਠਿਆਂ ਦੀ ਰਹਿੰਦ ਖੂੰਹਦ ਹੋ ਗਈ, ਸਬਜ਼ੀ ਦੀ ਰਹਿੰਦ ਖੂੰਹਦ ਹੋ ਗਈ, ਅਤੇ ਉਹਦਾ ਜਿਹੜਾ ਖਰਚਾ ਆ ਚਲੋ ਆਪਣੇ ਕੋਲੇ ਬਚ ਜਾਂਦਾ ਆ। ਅਤੇ ਮੈਨੂੰ ਤਾਂ ਲਗਭਗ ਸਾਰਾ ਨੌ ਹਜ਼ਾਰ ਰੁਪਈਆ ਹੀ ਬਚ ਜਾਂਦਾ ਆ ਮਹੀਨੇ ਦਾ। ਪਰ ਜਿਨ੍ਹਾਂ ਨੇ ਚਲੋ ਨਹੀਂ ਹੈਗੀ, ਉਹਨਾਂ ਕੋਲ ਇੰਨਾ ਜੁਗਾੜ ਨਹੀਂ ਹੈਗਾ, ਅਤੇ ਦੋ ਹਜ਼ਾਰ ਤੁਸੀਂ ਫੀਡ ਦਾ ਇਹਨਾਂ ਦਾ ਖਰਚਾ ਕੱਢ ਦਿਓ, ਕਿਉਂਕਿ ਪੰਜਾਹ ਮੁਰਗੀਆਂ ਦੇ ਲਈ ਇੱਕ ਜਿਹੜਾ ਫੀਡ ਦਾ ਬੋਰਾ ਆ, ਠੀਕ ਆ, ਉਹਦੇ ਨਾਲ ਇੱਕ ਮਹੀਨਾ ਲੰਘ ਜਾਂਦਾ ਆ ਪੰਜਾਹ ਮੁਰਗੀਆਂ ਦਾ, ਕਿਉਂਕਿ ਕਿੱਲੋ ਕੁ ਤਾਂ ਪਾਣੀ ਹੁੰਦੀ ਆ, ਠੀਕ ਆ, ਅਤੇ ਕਿੱਲੋ ਕੁ ਤੁਸੀਂ ਇੱਕ ਦਿਨ ਦੀ ਪਾਉਂਦੇ ਆ ਮੁਰਗੀਆਂ ਨੂੰ, ਅਤੇ ਜਿਹੜਾ ਮਹੀਨਾ ਆ, ਮਹੀਨੇ ਤੋਂ ਵੀ ਜ਼ਿਆਦਾ ਦਿਨ ਆ ਜਿਹੜੇ ਉਹ ਨਿਕਲ ਜਾਂਦੇ ਨੇ। ਅਤੇ ਕੁੱਲ ਮਿਲਾ ਕੇ ਵੈਸੇ ਦੋ ਹਜ਼ਾਰ ਦਾ ਵੀ ਨਹੀਂ ਬੋਰਾ ਆਉਂਦਾ ਹੈਗਾ, ਅਲੱਗ ਅਲੱਗ ਰੇਟ ਆ।
ਕਈ ਜਿਹੜੀ ਫੀਡ ਆ ਉਹ ਅਠਾਰਾਂ ਸੌ ਦਾ ਆਉਂਦਾ ਆ, ਕਈ ਪੰਦਰਾਂ ਸੌ ਦਾ ਆਉਂਦਾ ਆ, ਕੋਈ ਗਿਆਰਾਂ ਸੌ ਦਾ ਵੀ ਆਉਂਦਾ ਆ, ਅਲੱਗ ਅਲੱਗ ਰੇਟ ਆ ਫੀਡ ਦੇ। ਅਤੇ ਪਰ ਆਪਾਂ ਦੋ ਹਜ਼ਾਰ ਰੱਖਦੇ ਹਾਂ ਰੇਟ, ਬਈ ਦੋ ਹਜ਼ਾਰ ਜਿਹੜਾ ਖਰਚਾ ਇਹਨਾਂ ਦਾ ਕੱਢ ਦਿੱਤਾ ਆਪਾਂ, ਠੀਕ ਆ, ਅਤੇ ਫਿਰ ਵੀ ਸੱਤ ਹਜ਼ਾਰ ਰੁਪਈਆ ਬਚਦਾ ਆ। ਅਤੇ ਮੇਰੇ ਕੋਲ ਹੁਣ ਜਿਹੜੀਆਂ ਨਵੀਆਂ ਮੁਰਗੀਆਂ ਨੇ ਉਹ ਸਾਰੀਆਂ ਅੰਡੇ ਦਿੰਦੀਆਂ ਨੇ, ਪਰ ਜਿਹੜੀਆਂ ਪੁਰਾਣੀਆਂ ਮੁਰਗੀਆਂ ਨੇ ਉਹਨਾਂ ਵਿੱਚੋਂ ਬਹੁਤ ਘੱਟ ਹੀ ਦਿੰਦੀਆਂ ਨੇ। ਅਤੇ ਮੇਰੇ ਕੋਲ ਬਹੁਤ ਜਿਹੜੇ ਜਾਨਵਰ ਨੇ ਉਹ ਘੱਟ ਰਹਿ ਗਏ ਨੇ, ਕਿਉਂਕਿ ਵਿੱਚੋਂ ਮੁਰਗੀਆਂ ਮਰ ਗਈਆਂ ਨੇ ਅਤੇ ਜਿਹੜੇ ਮੁਰਗੇ ਨਿਕਲੇ ਸੀਗੇ ਉਹ ਆਪਾਂ ਸੇਲ ਕਰ ਦਿੱਤੇ ਆ। ਸੋ ਇਸ ਕੰਮ ਤੋਂ ਜਿਹੜੀ ਕਮਾਈ ਹੈਗੀ ਆ, ਠੀਕ ਆ, ਕੋਈ ਜ਼ਿਆਦਾ ਨਾ ਸੋਚੋ, ਜਿਹੜਾ ਮਜ਼ਾਕ ਕਰਦਾ ਆ ਉਹਨੂੰ ਮਜ਼ਾਕ ਕਰਨ ਦਿਓ, ਤੁਸੀਂ ਆਪਣੇ ਕੰਮ ਵੱਲ ਹੀ ਧਿਆਨ ਰੱਖੋ। ਬਾਕੀ ਵਾਧਾ ਘਾਟਾ ਜਿਹੜਾ ਉਹ ਚੱਲਦਾ ਰਹਿੰਦਾ, ਤੁਸੀਂ ਇੱਦਾਂ ਨਾ ਸੋਚਿਓ। ਹੁਣ ਕਈਆਂ ਦੇ ਕਮੈਂਟ ਆਉਣੇ ਨੇ ਕਿ ਮੈਂ ਪਹਿਲਾਂ ਕਿਹਾ ਸੀ ਵੀ ਪੰਜ ਸੌ ਰੁਪਈਆ ਇੱਕ ਦਿਨ ਦਾ ਕਮਾ ਲੈਂਦੀ ਹਾਂ। ਭਾਈ ਰੇਟ ਆ ਜਿਹੜਾ ਉਹ ਘੱਟ ਵੱਧ ਹੁੰਦਾ ਰਹਿੰਦਾ ਆ, ਕਮਾਈ ਆ ਜਿਹੜੀ ਘੱਟ ਵੱਧ ਹੁੰਦੀ ਰਹਿੰਦੀ ਆ, ਪਰ ਕਮਾਈ ਹੁੰਦੀ ਆ, ਠੀਕ ਆ। ਜਦੋਂ ਮੇਰੀਆਂ ਜ਼ਿਆਦਾ ਮੁਰਗੀਆਂ ਅੰਡੇ ਦਿੰਦੀਆਂ ਸੀਗੀਆਂ ਉਦੋਂ ਆਪਾਂ ਚਾਰ ਸੌ ਰੁਪਈਆ ਵੀ ਇੱਕ ਦਿਨ ਦਾ ਕਮਾਇਆ ਅਤੇ ਪੰਜ ਸੌ ਰੁਪਈਆ ਵੀ ਇੱਕ ਦਿਨ ਦਾ ਕਮਾਇਆ। ਇੱਕ ਟਾਈਮ ਸੀ ਉਦੋਂ ਮੈਂ ਢਾਈ ਸੌ ਰੁਪਈਆ ਵੀ ਇੱਕ ਦਿਨ ਦਾ ਕਮਾਇਆ, ਦੋ ਸੌ ਰੁਪਈਆ ਵੀ ਇੱਕ ਦਿਨ ਦਾ ਕਮਾਇਆ। ਸੋ ਥੋੜ੍ਹਾ ਬਹੁਤਾ ਉੱਪਰ ਥੱਲੇ ਚੱਲਦਾ ਰਹਿੰਦਾ ਆ, ਪਰ ਬਿਲਕੁਲ ਜ਼ੀਰੋ ਨਹੀਂ ਹੈਗਾ ਵੀ ਇਸ ਕੰਮ ਤੋਂ ਜਿਹੜੀ ਕਮਾਈ ਆ ਉਹ ਨਹੀਂ ਹੈਗੀ। ਤੁਸੀਂ ਘਰ ਬੈਠਿਆਂ ਨੇ ਨੌ ਦਸ ਹਜ਼ਾਰ ਰੁਪਈਆ ਵੀ ਇਹਨਾਂ ਤੋਂ ਕਮਾ ਲਿਆ ਵਿਹਲੇ ਰਹਿ ਕੇ, ਅਤੇ ਫਾਇਦੇ ਦਾ ਹੀ ਆ। ਲੋਕ ਸਵੇਰੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਡਿਊਟੀ ਕਰਦੇ ਨੇ, ਠੀਕ ਆ, ਤਾਂ ਵੀ ਜਿਹੜੇ ਇੰਨੇ ਪੈਸੇ ਆ ਕਈਆਂ ਦੇ ਨਹੀਂ ਬਣਦੇ ਨੇ। ਜਿਹੜੇ ਪ੍ਰਾਈਵੇਟ ਜੋਬ ਕਰਦੇ ਨੇ ਵਿਚਾਰੇ, ਉਹਨਾਂ ਕੋਲ ਇੰਨੇ ਪੈਸੇ ਆ ਜਿਹੜੇ ਨਹੀਂ ਬਣਦੇ ਨੇ। ਕੋਈ ਪੰਜ ਹਜ਼ਾਰ ਨੂੰ ਜੋਬ ਕਰਦਾ ਆ, ਠੀਕ ਆ, ਅਤੇ ਘਰੋਂ ਤੇਲ ਫੂਕ ਕੇ ਉਹ ਜਾਂਦਾ ਆ। ਜੇਕਰ ਕਿਸੇ ਕੋਲ ਜਗ੍ਹਾ ਹੈਗੀ ਆ ਤਾਂ ਬਿਨਾਂ ਸੋਚੇ ਤੁਸੀਂ ਇਹ ਕੰਮ ਆ ਜਿਹੜਾ ਸ਼ੁਰੂ ਕਰ ਲਵੋ। ਇਸ ਕੰਮ ਦੇ ਵਿੱਚ ਜਿਹੜੀ ਕਮਾਈ ਹੈਗੀ ਆ, ਤੁਹਾਡੇ ਘਰੇਲੂ ਖਰਚੇ ਨੇ ਜਿਹੜੇ ਉਹ ਇਹਨਾਂ ਦੇ ਸਿਰ ਤੋਂ ਹੀ ਪੂਰੇ ਹੋ ਜਾਣਗੇ, ਠੀਕ ਆ। ਅਤੇ ਬਾਕੀ ਤੁਹਾਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਆ ਜੇਕਰ, ਖਾਸ ਕਰਕੇ ਕਾਫੀ ਮਤਲਬ ਕਿ ਜਿਹੜੀਆਂ ਮੇਰੀਆਂ ਭੈਣਾਂ ਨੇ ਉਹ ਵੀਡੀਓ ਦੇਖਦੀਆਂ ਨੇ ਅਤੇ ਵਿੱਚੋਂ ਤਿੰਨ ਚਾਰ ਨੇ ਜਿਨ੍ਹਾਂ ਨੇ ਇਹ ਕੰਮ ਆ ਜਿਹੜਾ ਸ਼ੁਰੂ ਕੀਤਾ ਆ ਮੇਰੇ ਵੱਲ ਦੇਖ ਕੇ, ਅਤੇ ਮੈਨੂੰ ਬਹੁਤ ਖੁਸ਼ੀ ਆ ਕਿ ਉਹਨਾਂ ਨੇ ਕੰਮ ਸ਼ੁਰੂ ਕੀਤਾ ਆ। ਅਤੇ ਇੰਸਟਾਗ੍ਰਾਮ 'ਤੇ ਵੀ ਮੇਰੇ ਨਾਲ ਉਹ ਗੱਲ ਕਰ ਲੈਂਦੀਆਂ ਨੇ ਅਤੇ ਕਹਿੰਦੀਆਂ ਨੇ ਕਿ ਤੁਸੀਂ ਜਿੱਦਾਂ ਕਹਿੰਦੇ ਨੇ ਆਪਾਂ ਉੱਦਾਂ ਹੀ ਕਰ ਰਹੇ ਹਾਂ। ਅਤੇ ਹੋਰ ਵੀ ਜੇ ਕੋਈ ਕੋਈ ਮੇਰੀ ਭੈਣ ਕੰਮ ਸ਼ੁਰੂ ਕਰਨਾ ਚਾਹੁੰਦੀ ਆ ਤਾਂ ਮੈਨੂੰ ਮੇਰੀ ਇੰਸਟਾਗ੍ਰਾਮ I D ਜੋ ਕਿ ਯੂਟਿਊਬ ਚੈਨਲ 'ਤੇ ਮੈਂਸ਼ਨ ਕੀਤੀ ਹੋਈ ਆ, ਉੱਥੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਆ। ਆਪਾਂ ਜਿੰਨੀ ਹੋ ਸਕਦੀ ਆ ਤੁਹਾਨੂੰ ਉੱਥੇ ਵਾਇਸ ਮੈਸੇਜ ਦੇ ਥਰੂ ਜਾਣਕਾਰੀ ਹੈ ਜਿਹੜੀ ਉਹ ਜ਼ਰੂਰ ਦੇਵਾਂਗੇ।
ਅਤੇ ਬਾਕੀ ਇਸ ਕੰਮ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਕਿਵੇਂ ਤੁਸੀਂ ਸ਼ੁਰੂ ਕਰਨਾ ਆ, ਵੈਸੇ ਤਾਂ ਮੈਂ ਪਹਿਲਾਂ ਵੀ ਵੀਡੀਓ ਬਣਾਈਆਂ ਹੋਈਆਂ ਨੇ ਸਟਾਰਟਿੰਗ ਦੇ ਵਿੱਚ, ਪਰ ਉਹ ਬਹੁਤ ਛੋਟੀਆਂ ਛੋਟੀਆਂ ਵੀਡੀਓਜ਼ ਨੇ, ਕਿਉਂਕਿ ਉਹਨਾਂ ਦੇ ਵਿੱਚ ਥੋੜ੍ਹੀ ਜਾਣਕਾਰੀ ਜਿਹੜੀ ਘੱਟ ਆ, ਕਿਉਂਕਿ ਸਟਾਰਟਿੰਗ ਦੇ ਵਿੱਚ ਆਪਾਂ ਨੂੰ ਨਹੀਂ ਪਤਾ ਸੀਗਾ ਵੀ ਵੀਡੀਓ ਆ ਜਿਹੜੀ ਕਿਵੇਂ ਬਣਾਉਣੀ ਆ, ਕਿਵੇਂ ਆਪਾਂ ਜਿਹੜੀ ਸਾਰੀ ਜਾਣਕਾਰੀ ਆ ਉਹ ਦੇਣੀ ਆ। ਸੋ ਹੁਣ ਆਪਾਂ ਜਿਹੜੀ ਅੱਗੇ ਵੀਡੀਓ ਬਣਾਵਾਂਗੇ, ਉਹਦੇ ਵਿੱਚ ਤੁਹਾਨੂੰ ਦੱਸਾਂਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਕਿ ਤੁਸੀਂ ਇਸ ਕੰਮ ਨੂੰ ਕਿੰਨੀਆਂ ਮੁਰਗੀਆਂ ਤੋਂ ਸ਼ੁਰੂ ਕਰਨਾ ਆ ਅਤੇ ਕਿਵੇਂ ਸ਼ੁਰੂ ਕਰਨਾ ਆ। ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਵੀ ਇਹ ਕੰਮ ਸ਼ੁਰੂ ਕਰਨ ਬਾਰੇ ਸੋਚ ਰਿਹਾ ਆ, ਅਤੇ ਉਹ ਚੈਨਲ 'ਤੇ ਬਣੇ ਰਹੋ ਅਤੇ ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਧੰਨਵਾਦ।